ਜੇਕਰ ਤੁਸੀਂ ਨੌਕਰੀ ਪੇਸ਼ਾ ਹੋ, ਯਾਨੀ ਕਿ ਸੈਲਰੀਡ ਕਲਾਸ ਹੋ, ਤੇ Budget ਤੋਂ ਤੁਹਾਨੂੰ ਕੋਈ ਉਮੀਦ ਸੀ ਕਿ ਟੈਕਸ ਦੇ ਵਿੱਚ ਸ਼ਾਇਦ ਕੁਝ ਰਾਹਤ ਮਿਲ ਜਾਏ, ਤਾਂ ਅਜਿਹਾ ਕੁਝ ਨਹੀਂ ਹੋਇਆ। ਛੇਵੀਂ ਵਾਰ Nirmala sitharaman ਨੇ Budget ਪੜ੍ਹਿਆ। ਇਹ ਮੋਦੀ ਸਰਕਾਰ ਦਾ ਅੰਤਰਿਮ Budget ਸੀ। ਜੁਲਾਈ ਦੇ ਵਿੱਚ ਫੁੱਲ Budget ਆਉਣ ਦੀ ਜੋ ਉਮੀਦ ਜਤਾਈ ਗਈ ਹੈ, ਪਰ ਜੋ ਨੌਕਰੀ ਪੇਸ਼ਾ ਲੋਕ ਸਨ, ਜੋ ਉਹਨਾਂ ਨੇ ਉਮੀਦਾਂ ਲਗਾਈਆਂ ਸਨ, ਤਾਂ ਉਹਨਾਂ ਦੀਆਂ ਉਮੀਦਾਂ ਇਸ Budget ਤੋਂ ਪੂਰੀਆਂ ਨਹੀਂ ਹੋਈਆਂ ਨੇ। ਯਾਨੀ ਕਿ ਵਿੱਤ ਮੰਤਰੀ ਨੇ ਟੈਕਸ ਪੇਅਰਸ ਨੂੰ ਕੋਈ ਰਾਹਤ ਨਹੀਂ ਦਿੱਤੀ ਹੈ। ਸੀਤਾਰਮਨ ਨੇ ਦੇਸ਼ ਦੇ ਆਮ ਜੋ ਟੈਕਸ ਪੇਅਰ ਨੇ, ਉਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ ਹੈ ਤੇ ਟੈਕਸ ਸਲੈਬ ਅਤੇ ਟੈਕਸ ਰਜੀਮ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਇਸ ਦਾ ਅਰਥ ਇਹ ਹੈ ਕਿ ਤੁਸੀਂ ਜਿਸ ਰੇਟ ਤੇ ਟੈਕਸ ਦੇ ਰਹੇ ਸੀ, ਉਸੇ ਦਰ ਤੇ ਤੁਹਾਨੂੰ Income Tax ਦੇਣਾ ਪਵੇਗਾ। ਹਾਲਾਂਕਿ ਲੰਘੇ ਵਰੇ ਇੱਕ ਬਦਲਾਅ ਹੋਇਆ ਸੀ, ਨਵਾਂ ਟੈਕਸ ਰਜੀਮ ਲਿਆਂਦਾ ਗਿਆ ਸੀ। ਹਾਲਾਂਕਿ ਦੋਵੇਂ ਬਦਲ ਮੌਜੂਦ ਨੇ, ਪੁਰਾਣਾ ਟੈਕਸ ਰਜੀਮ ਵੀ ਤੁਸੀਂ ਆਪਟ ਕਰ ਸਕਦੇ ਹੋ ਤੇ ਨਵਾਂ ਵੀ ਬਦਲ ਤੁਹਾਡੇ ਕੋਲ ਸਾਹਮਣੇ ਹੈ। ਪਰ ਉਮੀਦ ਕੀਤੀ ਜਾ ਰਹੀ ਸੀ ਕਿ ਹੋ ਸਕਦਾ ਹੈ ਕਿ ਜੋ ਸਟੈਂਡਰਡ ਡਿਡਕਸ਼ਨ ਹੈ, ਯਾਨੀ ਕਿ 50,000 ਰੁਪਏ ਜੋ ਤੁਹਾਨੂੰ ਸਟੈਂਡਰਡ ਡਿਡਕਸ਼ਨ ਮਿਲਦੀ ਹੈ ਟੈਕਸ ਦੇ ਵਿੱਚ, ਉਹ ਵਧਾ ਕੇ 75,000 ਕਰ ਦਿੱਤੀ ਜਾਏ, ਪਰ ਅਜਿਹਾ ਨਹੀਂ ਹੋਇਆ।